ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀਕਾਰ ਨੇ ਜੀ ਅਨਮੋਲ ਕੌਰ। ਸ਼ਹਿਰ ਵਿੱਚ ਅਨੇਕਾਂ ਗੁਰਦੁਆਰੇ ਹਨ, ਫਿਰ ਵੀ ਹਰ ਹਫ਼ਤੇ ਦੇ ਅਖੀਰ ਵਿੱਚ ਇਹ ਸਭ ਗੁਰੂ ਘਰ ਸੰਗਤ ਨਾਲ ਭਰੇ ਹੁੰਦੇ। ਕਈ ਕਈ ਅਖੰਡ ਪਾਠ ਸਾਹਿਬ ਇਕੱਠੇ ਚੱਲਦੇ। ਦੇਸ਼ੋਂ ਸੰਤ ਮਹਾਤਮਾ ਆਉਂਦੇ ਤੇ ਆਪਣੇ ਆਪਣੇ ਵਿਚਾਰਾਂ ਨਾਲ ਸੰਗਤ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰਦੇ। ਹਰ ਗੁਰੂ ਘਰ ਦੀ ਕਮੇਟੀ ਦਾ ਜ਼ੋਰ ਇਸ ਗੱਲ ਉੱਪਰ ਲੱਗਿਆ ਰਹਿੰਦਾ ਕਿ ਵਧੀਆ ਮਸ਼ਹੂਰ ਰਾਗੀ, ਜਥਾ ਜਾਂ ਪ੍ਰਚਾਰਕ ਸੱਦਿਆ ਜਾਵੇ। ਇਸ ਨਾਲ ਸੰਗਤ ਵੀ ਜ਼ਿਆਦਾ ਜੁੜਦੀ ਹੈ ਤੇ ਮਾਇਆ ਵੀ ਬਹੁਤ ਇਕੱਠੀ ਹੋ ਜਾਂਦੀ ਹੈ। ਬਹੁਤ ਦੇਰ ਪਹਿਲਾਂ ਇਹ ਹੁੰਦਾ ਸੀ ਕਿ ਪੰਥ ਦੇ ਸਾਰੇ ਮਸਲੇ ਗੁਰੂ ਘਰਾਂ ਵਿੱਚ ਹੀ ਹੱਲ ਕੀਤੇ ਜਾਂਦੇ ਸਨ, ਪਰ ਹੁਣ ਇਹ ਰਿਵਾਜ ਘਟ ਗਿਆ। ਲੋਕੀ ਵੀ ਬਾਣੀ ਦਾ ਨਿਰੋਲ ਕੀਰਤਨ ਸੁਣਨ ਵਿੱਚ ਘੱਟ ਹੀ ਧਿਆਨ ਦਿੰਦੇ, ਪਰ ਸੰਤਾਂ ਦੇ ਬਚਨ ਬਹੁਤ ਸ਼ਰਧਾ ਨਾਲ ਸੁਣਨ ਲਈ ਨਕਲੀ ਸੰਤਾਂ ਦੀ ਗਿਣਤੀ ਵਿੱਚ ਬਹੁਤ ਵਾਧਾ ਹੋਇਆ। ਸ਼ਹਿਰ ਵਿੱਚ ਇੱਕੋ ਇੱਕ ਗੁਰਦੁਆਰਾ ਹੈ ਜਿਸ ਵਿੱਚ ਪੰਥ ਦੀ ਗੱਲ ਅਜੇ ਵੀ ਚੱਲਦੀ ਰਹਿੰਦੀ ਹੈ। ਕੌਮ ਨੂੰ ਉਸਾਰੂ ਪਾਸੇ ਲਿਜਾਉਣ ਦੀਆਂ ਸਕੀਮਾਂ ਬਣਦੀਆਂ ਰਹਿੰਦੀਆਂ ਨੇ। ਸੰਗਤ ਨੂੰ ਇਤਿਹਾਸ ਦੱਸ ਕੇ ਅਸਲੀਅਤ ਦੱਸਣ ਦੀ ਕੋਸ਼ਿਸ਼ ਵਿੱਚ ਲੱਗੀ ਗੁਰੂ ਘਰ ਦੀ ਇਹ ਕਮੇਟੀ ਸੰਤਾਂ ਨੂੰ ਘੱਟ ਹੀ ਬੁਲਾਵਾ ਭੇਜਦੀ ਹੈ, ਪਰ ਪੰਥ ਤੇ ਕੌਮ ਦੀ ਗੱਲ ਕਰਨ ਵਾਲੇ ਸਾਰੇ ਪ੍ਰਚਾਰਕਾਂ ਨੂੰ ਜੀ ਆਇਆਂ ਕਹਿੰਦੀ ਹੈ। ਨਿਹਾਲ ਸਿੰਘ ਇਸ ਗੁਰੂ ਘਰ ਦਾ ਸ਼ਰਧਾਲੂ ਕਰਕੇ ਰੋਜ਼ ਹੀ ਇੱਥੇ ਆਉਂਦਾ। ਉਹਦਾ ਜੋੜੀਦਾਰ ਪਿਆਰਾ ਸਿੰਘ ਸਾਰੇ ਗੁਰਦੁਆਰਿਆਂ ਵਿੱਚ ਜਾ ਆਉਂਦਾ। ਕਦੀ-ਕਦੀ ਇਕੱਠੇ ਹੀ ਗੁਰਦੁਆਰੇ ਵਿੱਚ ਆਉਂਦੇ ਤੇ ਰਸਤੇ ਵਿੱਚ ਇੱਕ ਦੂਜੇ ਦੇ ਵਿਚਾਰ ਸੁਣਦੇ ਤੇ ਸੁਣਾਉਂਦੇ। ਗੁਰੂ ਘਰ ਪਹੁੰਚ ਜਾਂਦੇ। ਕੁਝ ਦਿਨਾਂ ਤੋਂ ਪਿਆਰਾ ਸਿੰਘ ਆਪਣੇ ਮਨ ਵਿੱਚ ਇੱਕ ਪ੍ਰਸ਼ਨ ਲਈ ਘੁੰਮਦਾ ਰਿਹਾ, ਜਿਹਦਾ ਉੱਤਰ ਸਿਰਫ ਤੇ ਸਿਰਫ ਨਿਹਾਲ ਸਿੰਘ ਕੋਲ ਹੀ ਸੀ। ਆਖਰਕਾਰ ਪਿਆਰਾ ਸਿੰਘ ਨੇ ਇੱਕ ਦਿਨ ਆਪਣੇ ਮਨ ਦੀ ਗੱਲ ਨਿਹਾਲ ਸਿੰਘ ਤੋਂ ਪੁੱਛ ਹੀ ਲਈ, ਤੁਸੀਂ ਇਸ ਗੁਰਦੁਆਰੇ ਤੋਂ ਇਲਾਵਾ ਹੋਰ ਗੁਰੂ ਘਰ ਕਿਉਂ ਨਹੀਂ ਜਾਂਦੇ? ਇਸ ਗੁਰੂ ਘਰ ਵਿੱਚ ਮੇਰੇ ਪੁੱਤ ਦੀ ਗੱਲ ਹੁੰਦੀ ਹੈ, ਜੋ 20 ਵਰ੍ਹੇ ਪਹਿਲਾਂ ਆਪਣੀ ਜਾਨ ਕੌਮ ਤੋਂ ਨਿਛਾਵਰ ਕਰ ਗਿਆ, ਪਰ ਮੈਂ ਤਾਂ ਕਦੇ ਨਹੀਂ ਤੁਹਾਡੇ ਪੁੱਤ ਦਾ ਨਾਮ ਸੁਣਿਆ। ਜਦੋਂ ਸ਼ਹੀਦਾਂ ਦੀ ਗੱਲ ਤੁਰਦੀ ਹੈ ਤਾਂ ਮੇਰੇ ਪੁੱਤ ਦਾ ਨਾਮ ਆਪਣੇ ਆਪ ਹੀ ਆ ਜਾਂਦਾ। ਨਾਲੇ ਮੇਰੇ ਪੁੱਤ ਦੀ ਫੋਟੋ ਵੀ ਇਸੇ ਗੁਰੂ ਘਰ ਵਿੱਚ ਲੱਗੀ ਹੋਈ ਹੈ। ਆਪਾਂ ਉਹਨਾਂ ਨੌਜਵਾਨਾਂ ਨੂੰ ਸ਼ਹੀਦ ਆਖਦੇ ਹਾਂ, ਪਰ ਕਈ ਤਾਂ ਗੁੰਮਰਾਹ ਹੋਏ ਬੰਦੇ ਹੀ ਕਹਿੰਦੇ ਨੇ ਉਹਨਾਂ ਨੂੰ।
ਸ਼ਹੀਦ ਭਗਤ ਸਿੰਘ ਨੂੰ ਤਾਂ ਸਿਰਫ ਦੇਸ਼ ਦੇ ਨੇਤਾ ਹੀ ਭੁਲੱਕੜ ਕਹਿੰਦੇ ਸੀ, ਪਰ ਹੁਣ ਵਾਲਿਆਂ ਨੂੰ ਤਾਂ ਆਮ ਲੋਕ ਵੀ ਕਹਿ ਰਹੇ ਹਨ। ਨਿਹਾਲ ਸਿੰਘ ਜੀ, ਵੈਸੇ ਆਮ ਲੋਕਾਂ ਦੀ ਸੋਚਣੀ ਰੋਟੀ ਤੱਕ ਹੀ ਹੁੰਦੀ ਹੈ ਤੇ ਉਹਨਾਂ ਦੀ ਦ੍ਰਿਸ਼ਟੀ ਪੈਸੇ ਤੋਂ ਅੱਗੇ ਨਹੀਂ ਲੰਘਦੀ। ਐਸੀ ਸੋਚਣੀ ਤੇ ਦ੍ਰਿਸ਼ਟੀ ਦੇ ਮਾਲਕ ਆਮ ਲੋਕ ਨਹੀਂ ਹੁੰਦੇ, ਸਗੋਂ ਪੰਥ ਦੇ ਮੋਹਰੀ ਸੰਸਥਾਵਾਂ ਦੇ ਪ੍ਰਧਾਨ ਤੇ ਕੌਮ ਦੇ ਨੇਤਾ ਵੀ ਹੁੰਦੇ ਨੇ। ਖੈਰ, ਸਾਰੇ ਤਾਂ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਥੋੜ੍ਹੇ ਨੇਤਾ ਨੇ ਜੋ ਪੰਥ ਨਾਲ ਪਿਆਰ ਕਰਦੇ ਨੇ ਜਾਂ ਕੌਮ ਦਾ ਫਿਕਰ ਕਰਨ ਵਾਲੇ। ਬਹੁਤੇ ਤਾਂ ਅਖਬਾਰਾਂ ਵਿੱਚ ਫੋਟੋ ਖਿਚਵਾਉਣ ਜਾਂ ਚੌਧਰ ਲਈ ਹੀ ਅੱਡੀਆਂ ਚੁੱਕ-ਚੁੱਕ ਫਾਹਾ ਲੈਣ ਵਾਲੇ ਨੇ। ਹਾਂ ਗੱਲ ਛੱਡੋ ਜੀ, ਮੈਂ ਤਾਂ ਦੇਖਿਆ ਜੇ ਤੁਸੀਂ ਇੱਕ ਗੁਰੂ ਘਰ ਚਲੇ ਜਾਂਦੇ ਹੋ, ਦੂਜੀ ਕਮੇਟੀ ਦੇ ਮੈਂਬਰਾਂ ਨੂੰ ਪਤਾ ਲੱਗ ਜਾਵੇ ਤਾਂ ਉਹ ਸਿੱਧੇ ਮੂੰਹ ਤੁਹਾਡੇ ਨਾਲ ਗੱਲ ਨਹੀਂ ਕਰਦੇ। ਅਜਿਹੀਆਂ ਗੱਲਾਂ ਹੀ ਕੌਮ ਨੂੰ ਕਿਸੇ ਕੰਢੇ ਨਹੀਂ ਲੱਗਣ ਦਿੰਦੀਆਂ। ਏਕੇ ਦੀ ਘਾਟ ਨੇ ਜਿੰਨਾ ਨੁਕਸਾਨ ਪੰਥ ਨੂੰ ਪਹੁੰਚਾਇਆ, ਓਨਾ ਕਿਸੇ ਦੁਸ਼ਮਣ ਨੇ ਨਹੀਂ ਪਹੁੰਚਾਇਆ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਉਹ ਗੁਰੂ ਘਰ ਪਹੁੰਚ ਗਏ। ਸੰਗਤ ਅੱਗੇ ਨਾਲੋਂ ਵੀ ਜ਼ਿਆਦਾ ਜੁੜੀ ਹੋਈ ਸੀ, ਕਿਉਂਕਿ ਕਿਸੇ ਸੰਤਾਂ ਨੇ ਕੀਰਤਨ ਕਰਨਾ ਸੀ। ਉਹ ਸੰਤ ਅੱਗੇ ਵੀ ਕਈ ਗੁਰੂ ਘਰਾਂ ਵਿੱਚ ਕੀਰਤਨ ਕਰਕੇ ਵਾਹਵਾ ਖੱਟ ਚੁੱਕੇ ਸਨ। ਉਹਨਾਂ ਦੇ ਕੀਰਤਨ ਕਰਨ ਦਾ ਢੰਗ ਬਹੁਤ ਨਿਰਾਲਾ ਸੀ। ਸੰਗਤਾਂ ਕਿੱਲੀਆਂ ਜਾਂਦੀਆਂ ਸੀ। ਉਹ ਜ਼ਿਆਦਾਤਰ ਸਿੱਧੀਆਂ ਧਾਰਨਾ ਰਾਹੀਂ ਕੀਰਤਨ ਕਰਦੇ, ਜਿਹਦੀ ਸਮਝ ਨਿਆਣੇ ਸਿਆਣੇ ਸਭ ਨੂੰ ਆਸਾਨੀ ਨਾਲ ਪੈ ਜਾਂਦੀ। ਨਿਹਾਲ ਸਿੰਘ ਤੇ ਪਿਆਰਾ ਸਿੰਘ ਵੀ ਚੌਂਕੜੀ ਮਾਰ ਕੇ ਸੰਗਤਾਂ ਵਿੱਚ ਜਾ ਬਿਰਾਜੇ। ਸੰਤਾਂ ਤੇ ਉਹਨਾਂ ਦੇ ਚੇਲਿਆਂ ਨੇ ਢੋਲਕੀਆਂ ਤੇ ਛੈਣਿਆਂ ਨਾਲ ਕੀਰਤਨ ਦਾ ਚੰਗਾ ਰਾਗ ਬੰਨ੍ਹਿਆ। ਕੀਰਤਨ ਤੋਂ ਬਾਅਦ ਵਾਹਿਗੁਰੂ ਜੀ ਦਾ ਬਹੁਤ ਜਾਪ ਕਰਵਾਉਂਦੇ। ਜਦੋਂ ਸੰਗਤ 'ਚੋਂ ਵਾਹਿਗੁਰੂ ਵਾਹਿਗੁਰੂ ਦੀਆਂ ਆਵਾਜ਼ਾਂ ਆਉਂਦੀਆਂ ਤਾਂ ਸਾਰਾ ਮਾਹੌਲ ਹੀ ਰੱਬ ਦਾ ਰੂਪ ਬਣ ਜਾਂਦਾ। ਇਸ ਤਰ੍ਹਾਂ ਹਰ ਰੋਜ਼ ਕੀਰਤਨ ਦਾ ਦੀਵਾਨ ਸਜਣ ਲੱਗਦਾ। ਨਿਹਾਲ ਸਿੰਘ ਤੇ ਪਿਆਰਾ ਸਿੰਘ ਵੀ ਬਿਨਾਂ ਨਾਗਾ ਹਾਜ਼ਰੀ ਭਰਨ ਲੱਗੇ। ਪਰ ਨਿਹਾਲ ਸਿੰਘ ਇੱਕ ਗੱਲ ਤੋਂ ਥੋੜ੍ਹਾ ਹੈਰਾਨੀ ਵਿੱਚ ਸੀ, ਜਿਹਦਾ ਜ਼ਿਕਰ ਉਹਨੇ ਪਿਆਰਾ ਸਿੰਘ ਕੋਲ ਕਰ ਹੀ ਦਿੱਤਾ। ਪਿਆਰਾ ਸਿੰਘ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਕਿ ਸੰਤਾਂ ਨੇ ਅੰਮ੍ਰਿਤ ਛਕਾਉਣ ਬਾਰੇ ਕਦੇ ਕੋਈ ਗੱਲ ਨਹੀਂ ਕੀਤੀ। ਹਾਂ, ਅੰਮ੍ਰਿਤ ਦੀ ਗੱਲ ਤਾਂ ਘੱਟ ਹੀ ਕਰਦੇ ਨੇ। ਵੈਸੇ ਜਾਪ ਬਹੁਤ ਕਰਵਾਉਂਦੇ ਨੇ, ਪਰਮਾਤਮਾ ਦਾ ਸਿਮਰਨ ਕਰਾਉਣਾ ਚੰਗੀ ਗੱਲ ਆ, ਪਰ ਨਾਲ-ਨਾਲ ਸੰਗਤਾਂ ਨੂੰ ਇਤਿਹਾਸ ਤੋਂ ਵੀ ਜਾਣੂ ਕਰਵਾਉਣਾ ਚਾਹੀਦਾ ਹੈ ਤੇ ਪੰਥ ਦੇ ਮਸਲਿਆਂ ਦੀ ਵੀ ਗੱਲ ਹੋਣੀ ਚਾਹੀਦੀ ਹੈ।
ਸੰਗਤ ਵਿੱਚੋਂ ਬਹੁਤੇ ਲੋਕ ਸੰਤਾਂ ਦੇ ਪੈਰ ਹੀ ਨਹੀਂ ਸੀ ਛੱਡਦੇ, ਬਸ ਮੱਥਾ ਟੇਕੀ ਜਾਣਗੇ। ਕਈ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਵੀ ਪਹਿਲਾਂ ਸੰਤਾਂ ਕੋਲ ਜਾਣਗੇ। ਨਿਹਾਲ ਸਿੰਘ ਨੇ ਕਿਹਾ, ਕਹਿਣ ਨੂੰ ਤਾਂ ਆਪਾਂ ਝੱਟ ਕਹਿ ਦਿੰਦੇ ਹਾਂ ਕਿ ਅੱਜ ਕੱਲ੍ਹ ਦੇ ਸੰਤ ਆਪਣੇ ਆਪ ਨੂੰ ਗੁਰੂ ਨਾਲੋਂ ਉੱਚਾ ਸਮਝਦੇ ਨੇ, ਪਰ ਲੋਕ ਵੀ ਓਨੇ ਹੀ ਭਾਗੀਦਾਰ ਨੇ ਜਿਹੜੇ ਗੁਰੂ ਜੀ ਨੂੰ ਛੱਡ ਕੇ ਸੰਤਾਂ ਨੂੰ ਪੂਜਦੇ ਨੇ। ਨਿਹਾਲ ਸਿੰਘ ਦੀਆਂ ਗੱਲਾਂ ਅਜੇ ਪੂਰੀਆਂ ਨਹੀਂ ਸਨ ਹੋਈਆਂ ਕਿ ਪਿਆਰਾ ਸਿੰਘ ਦੀ ਬੱਸ ਆ ਗਈ। ਪਿਆਰਾ ਸਿੰਘ ਦੇ ਜਾਣ ਤੋਂ ਬਾਅਦ ਨਿਹਾਲ ਸਿੰਘ ਦੀ ਸੋਚ ਸੰਤਾਂ ਦੇ ਸ਼ੰਕਿਆਂ ਵਿੱਚ ਗੁਆਚ ਗਈ। ਮਨ ਹੀ ਮਨ ਉਹਨੇ ਸੰਤਾਂ ਬਾਰੇ ਜਾਣਨ ਦਾ ਫੈਸਲਾ ਕਰ ਲਿਆ। ਗੁਰਦੁਆਰੇ ਤੋਂ ਪਤਾ ਲੱਗਾ ਕਿ ਸੰਤ ਧਰਮ ਸਿੰਘ ਦੇ ਘਰ ਠਹਿਰੇ ਹੋਏ ਹਨ। ਧਰਮ ਸਿੰਘ ਦਾ ਘਰ ਨਿਹਾਲ ਸਿੰਘ ਦੀ ਨਾਲ ਦੀ ਗਲੀ ਵਿੱਚ ਸੀ। ਨਿਹਾਲ ਸਿੰਘ ਨੇ ਧਰਮ ਸਿੰਘ ਤੋਂ ਸਿੱਧਾ ਪੁੱਛ ਲਿਆ, ਮੇਰੀ ਇੱਛਾ ਸੰਤਾਂ ਨਾਲ ਬਚਨ ਬਿਲਾਸ ਕਰਨ ਦੀ ਹੈ, ਕੀ ਮੈਂ ਆਪ ਜੀ ਦੇ ਘਰ ਆ ਸਕਦਾ? ਇਸ ਬਾਰੇ ਮੈਂ ਸੰਤਾਂ ਨਾਲ ਗੱਲ ਕਰਕੇ ਹੀ ਤੁਹਾਨੂੰ ਦੱਸ ਸਕਦਾ, ਕਿਉਂਕਿ ਸੰਤ ਬਚਨ ਬਿਲਾਸ ਕਰਨਾ ਜਾਂ ਸੁਣਨਾ ਘੱਟ ਹੀ ਪਸੰਦ ਕਰਦੇ ਨੇ। ਧਰਮ ਸਿੰਘ ਨੇ ਸੰਤਾਂ ਦੇ ਸੁਭਾਅ ਬਾਰੇ ਦੱਸਿਆ। ਆਏ ਦਿਨ ਗੁਰਦੁਆਰੇ ਸੰਗਤਾਂ ਦਾ ਇਕੱਠ ਵੱਧ ਰਿਹਾ ਸੀ। ਸੰਤਾਂ ਦੀ ਕੀਰਤਨ ਦੀਆਂ ਧੂਮਾਂ ਦੂਰ-ਦੂਰ ਤੱਕ ਪੈ ਗਈਆਂ। ਜਿਹੜੇ ਕਦੇ ਗੁਰਦੁਆਰੇ ਨਹੀਂ ਸਨ ਗਏ, ਉਹ ਵੀ ਆਉਣ ਲੱਗੇ ਸੀ। ਸੰਤ ਅੱਗੇ ਨਾਲੋਂ ਵੀ ਜੋਸ਼ ਵਿੱਚ ਕੀਰਤਨ ਕਰਨ ਲੱਗੇ ਤੇ ਖੁਸ਼ ਸਨ ਕਿ ਲੋਕੀ ਉਹਨਾਂ ਨੂੰ ਮਹਿੰਗੇ-ਮਹਿੰਗੇ ਤੋਹਫ਼ੇ ਦੇ ਰਹੇ ਹਨ। ਉਹਨਾਂ ਦੀ ਲੋਕਪ੍ਰਿਅਤਾ ਵੱਧ ਰਹੀ ਆ। ਪ੍ਰਬੰਧਕ ਵੀ ਖੁਸ਼ ਸਨ ਕਿ ਚੜ੍ਹਾਵੇ ਵਿੱਚ ਬਹੁਤ ਵਾਧਾ ਹੋ ਰਿਹਾ। ਪਰ ਨਿਹਾਲ ਸਿੰਘ ਦੇ ਉਦਾਸ ਮਨ ਨੂੰ ਇਹ ਸਭ ਕੁਝ ਚੰਗਾ ਨਾ ਲੱਗਿਆ। ਧਰਮ ਸਿੰਘ ਨੂੰ ਸੰਤਾਂ ਨਾਲ ਮੁਲਾਕਾਤ ਕਰਨ ਬਾਰੇ ਪੁੱਛਦਾ ਰਹਿੰਦਾ। ਅਖੀਰ ਇੱਕ ਦਿਨ ਧਰਮ ਸਿੰਘ ਨੇ ਸੰਤਾਂ ਨਾਲ ਸਲਾਹ ਕਰਕੇ ਉਹਨੂੰ ਆਉਣ ਲਈ ਕਹਿ ਦਿੱਤਾ। ਉਸ ਦਿਨ ਧਰਮ ਸਿੰਘ ਦੇ ਘਰ ਲੋਕਾਂ ਦਾ ਬਹੁਤ ਇਕੱਠ ਹੋਣ ਕਾਰਨ ਨਿਹਾਲ ਸਿੰਘ ਨੂੰ ਪਿੱਛੇ ਜਿਹੇ ਜਗ੍ਹਾ ਮਿਲੀ। ਇਕੱਠ ਵਿੱਚ ਵਾਰੋ-ਵਾਰੀ ਲੋਕ ਉੱਠਦੇ ਤੇ ਹੱਥ ਜੋੜ ਕੇ ਸੰਤਾਂ ਕੋਲ ਆਪਣੇ ਦੁੱਖ ਦੱਸਦੇ। ਕੋਈ ਕਹਿ ਰਿਹਾ ਸੀ, ਕਮਾਈ ਬਹੁਤ ਕਰਦੇ ਆਂ, ਪਰ ਬਰਕਤ ਨਹੀਂ ਪੈਂਦੀ। ਕੋਈ ਪੁੱਛ ਰਿਹਾ ਸੀ, ਮੁੰਡਾ ਵਿਆਹ ਕਦੋਂ ਕਰਵਾਵੇਗਾ? ਸਾਡੇ ਪੁੱਤ ਨੂੰਹ ਸਾਥੋਂ ਅਲੱਗ ਹੋ ਗਏ, ਕੀ ਉਹ ਵਾਪਸ ਸਾਡੇ ਨਾਲ ਆ ਜਾਣਗੇ? ਅਨੇਕਾਂ ਇਸ ਤਰ੍ਹਾਂ ਦੇ ਸਵਾਲਾਂ ਦੀ ਬੁਛਾੜ ਦਾ ਸੰਤ ਬੜੇ ਸੋਹਣੇ ਢੰਗ ਨਾਲ ਸਾਹਮਣਾ ਕਰਦੇ। ਹਰ ਇੱਕ ਦੀ ਤਸੱਲੀ ਕਰਵਾਉਂਦੇ ਹੋਏ ਸੰਗਤ ਵਿੱਚੋਂ ਮਿਲੀ ਡਾਲਰਾਂ ਦੀ ਭੇਟਾ ਉਤਸ਼ਾਹ ਨਾਲ ਸਾਂਭੀ ਜਾਂਦੇ। ਇਹ ਸਭ ਕੁਝ ਦੇਖ ਕੇ ਨਿਹਾਲ ਸਿੰਘ ਦਾ ਮਨ ਕੁਝ ਵੀ ਪੁੱਛਣ ਨੂੰ ਨਾ ਕੀਤਾ। ਦੂਜੇ ਦਿਨ ਨਿਹਾਲ ਸਿੰਘ ਸੰਤਾਂ ਨੂੰ ਸੁਣਨ ਗੁਰਦੁਆਰੇ ਜ਼ਰੂਰ ਪਹੁੰਚਿਆ, ਪਰ ਉਦਾਸ ਮਨ ਨਾਲ।
ਪਿਆਰਾ ਸਿੰਘ ਨੇ ਉਹਦੀ ਉਦਾਸੀ ਦੇਖ ਕੇ ਪੁੱਛਿਆ, "ਤੁਸੀਂ ਕੱਲ੍ਹ ਸੰਤਾਂ ਨੂੰ ਧਰਮ ਸਿੰਘ ਦੇ ਘਰ ਮਿਲੇ ਸੀ?" "ਹਾਂ, ਮਿਲਿਆ ਸੀ।" "ਫਿਰ ਤਾਂ ਤੁਹਾਡਾ ਸਵਾਲ ਜ਼ਰੂਰ ਹੱਲ ਹੋਇਆ ਹੋਵੇਗਾ।" "ਮੈਂ ਦੇਖ ਲਿਆ ਸੀ ਕਿ ਮੇਰੇ ਸਵਾਲਾਂ ਦੇ ਜਵਾਬ ਸੰਤ ਨਹੀਂ ਦੇ ਸਕਦੇ।" "ਤੁਹਾਡੇ ਸਾਰੇ ਸਵਾਲ ਤਾਂ ਪੰਥ ਬਾਰੇ ਹੀ ਹੋਣਗੇ।" ਪਿਆਰਾ ਸਿੰਘ, ਮੈਨੂੰ ਕੱਲ੍ਹ ਵਾਲਾ ਦ੍ਰਿਸ਼ ਦੇਖ ਕੇ ਯਕੀਨ ਹੋ ਗਿਆ ਕਿ ਪੰਥ ਦਾ ਫਿਕਰ ਨਾ ਸੰਤਾਂ ਨੂੰ ਹੈ, ਨਾ ਸੰਗਤ ਨੂੰ। ਸਭ ਆਪਣੀਆਂ-ਆਪਣੀਆਂ ਗਰਜ਼ਾਂ ਖੱਬੇ-ਸੱਜੇ ਕਰਕੇ ਪੂਰੀਆਂ ਕਰਨ ਵਿੱਚ ਗੁਆਚੇ ਹੋਏ ਨੇ। ਨਿਹਾਲ ਸਿੰਘ ਜੀ, ਤੁਸੀਂ ਕੀ ਭੋਲੀਆਂ ਗੱਲਾਂ ਕਰ ਰਹੇ ਹੋ? ਉਹ ਦਿਨ ਬਹੁਤ ਪਹਿਲਾਂ ਲੰਘ ਗਏ ਜਦੋਂ ਸੰਤਾਂ ਤੇ ਸੰਗਤਾਂ ਨੂੰ ਪਹਿਲਾਂ ਪੰਥ ਹੁੰਦਾ ਸੀ ਤੇ ਬਾਅਦ ਵਿੱਚ ਕੁਝ ਹੋਰ। ਹੁਣ ਤਾਂ ਜੋ ਇਨਸਾਨ ਪੰਥ ਦੀ ਗੱਲ ਵੀ ਕਰਦਾ, ਉਹਨਾਂ ਨੂੰ ਸਾਰਾ ਮੀਡੀਆ ਤੇ ਲੋਕ ਕੱਟੜਪੰਥੀ ਕਹਿੰਦੇ ਨੇ ਜਾਂ ਫਿਰ ਪੀਛਾ ਖਿੱਚੂ। ਚਲੋ ਜੋ ਮਰਜ਼ੀ ਕਹੀ ਜਾਣ, ਪਰ ਜਿਨ੍ਹਾਂ ਦੇ ਅੰਦਰ ਪੰਥ ਲਈ ਖਿੱਚ ਹੈ, ਉਹ ਜਾਣੀ ਨਹੀਂ। ਨਿਹਾਲ ਸਿੰਘ ਨੇ ਆਪਣੀ ਨਿੱਜੀ ਜ਼ਿੰਦਗੀ ਨਾਲ ਮੇਲ ਕਰਦੀ ਗੱਲ ਕਹੀ। ਐਨੀ ਦੇਰ ਨੂੰ ਨਿਹਾਲ ਸਿੰਘ ਦਾ ਪੁੱਤ ਕਾਰ ਲੈ ਕੇ ਪਹੁੰਚ ਗਿਆ ਤੇ ਦੋਵੇਂ ਮਿੱਤਰ ਆਪਣੇ-ਆਪਣੇ ਘਰਾਂ ਨੂੰ ਚੱਲ ਪਏ। ਅਗਲੇ ਦਿਨ ਐਤਵਾਰ ਹੋਣ ਕਾਰਨ ਸੰਗਤ ਦਾ ਦੀਵਾਨ ਸਵੇਰੇ ਹੀ ਲੱਗ ਗਿਆ। ਪਾਰਕਿੰਗ ਲੋਟ ਕਾਰਾਂ ਨਾਲ ਭਰੀ ਪਈ ਹੋਣ ਕਾਰਨ ਨਿਹਾਲ ਸਿੰਘ ਦੀ ਨੂੰਹ ਉਹਨੂੰ ਸੜਕ ਦੇ ਕਿਨਾਰੇ ਉਤਾਰ ਕੇ ਕੰਮ 'ਤੇ ਚਲੀ ਗਈ। ਨਿਹਾਲ ਸਿੰਘ ਨੇ ਦੂਰੋਂ ਦੇਖਿਆ ਕਿ ਪਾਰਕਿੰਗ ਲੋਟ ਦੇ ਵਿਚਕਾਰ ਕੁਝ ਨੌਜਵਾਨ ਮੁੰਡੇ ਝੁਰਮਟ ਦੇ ਰੂਪ ਵਿੱਚ ਜੁੜੇ ਗੁੱਸੇ ਭਰੀਆਂ ਆਵਾਜ਼ਾਂ ਕੱਢ ਰਹੇ ਹਨ। ਪਹਿਲਾਂ ਤਾਂ ਨਿਹਾਲ ਸਿੰਘ ਨੇ ਸੋਚਿਆ ਗੱਭਰੂ ਆਪਸ ਵਿੱਚ ਲੜ ਰਹੇ ਹੋਣਗੇ। ਨਜ਼ਦੀਕ ਜਾ ਕੇ ਦੇਖਿਆ ਤਾਂ ਨਿਹਾਲ ਸਿੰਘ ਦੀ ਪਹਿਚਾਣ ਵਿੱਚ ਕੋਈ ਵੀ ਮੁੰਡਾ ਨਾ ਆਇਆ। ਉਹਨਾਂ 'ਚੋਂ ਦੋ ਮੁੰਡਿਆਂ ਨੇ ਪੱਗਾਂ ਬੰਨ੍ਹੀਆਂ ਸਨ ਤੇ ਬਾਕੀ ਚਾਰ ਸਹਿਜਧਾਰੀ। ਨਿਹਾਲ ਸਿੰਘ ਹੋਰ ਅੱਗੇ ਗਿਆ ਤੇ ਦੇਖਿਆ ਕਿ ਉਹ ਸੰਤਾਂ ਨੂੰ ਘੇਰ ਕੇ ਖੜ੍ਹੇ ਸਨ। ਬਾਕੀ ਸੰਗਤ ਗੁਰੂ ਘਰ ਦੇ ਅੰਦਰ ਹੀ ਸੀ। ਜੋ ਆ ਰਹੇ ਸਨ, ਉਹ ਮੁੰਡੇ ਲੜਦੇ ਸਮਝ ਕੇ ਧਿਆਨ ਨਾ ਦਿੰਦੇ ਕਿ ਕਿਤੇ ਕੋਈ ਡਰੱਗ ਡਰੁੱਗ ਦਾ ਮਸਲਾ ਨਾ ਹੋਵੇ ਜਾਂ ਗੋਲੀ ਨਾ ਚੱਲ ਜਾਵੇ। ਇੱਕ ਮੁੰਡਾ ਤਾਂ ਬਹੁਤ ਲੋਆ ਲਾਖਾ ਹੋ ਕੇ ਕਹਿਣ ਲੱਗਿਆ, "ਸਾਧਾ, ਆਪਣੀ ਅਸਲੀਅਤ ਆਪ ਦੱਸ ਦੇ, ਨਹੀਂ ਤਾਂ ਫਿਰ ਸਾਨੂੰ ਕਢਵਾਉਣੀ ਆਉਂਦੀ ਆ। ਤੂੰ ਕੌਣ ਐ, ਕਿਉਂ ਆਇਆ, ਉਹ ਅਸੀਂ ਜਾਣ ਗਏ। ਫਿਰ ਵੀ ਤੂੰ ਆਪਣੇ ਮੂੰਹੋਂ ਮੰਨ ਜਾਵੇਂ ਤਾਂ ਜ਼ਿਆਦਾ ਚੰਗਾ।" ਬਾਬੇ ਦਾ ਚੇਲਾ ਬੋਲਿਆ, "ਬੱਚਿਓ, ਤੁਸੀਂ ਐਵੇਂ ਸਾਡੇ 'ਤੇ ਸ਼ੱਕ ਕਰ ਰਹੇ ਹੋ। ਮੈਂ ਤਾਂ ਸਿਰਫ਼ ਨਾਮ ਦਾ ਸਿਮਰਨ ਕਰਵਾਉਂਦਾ ਹਾਂ, ਚੜ੍ਹਾਵੇ ਲੈਂਦਾ ਤੇ ਮੱਥਾ ਟਿਕਾਉਂਦਾ ਹਾਂ।" ਇੱਕ ਸਹਿਜਧਾਰੀ ਮੁੰਡੇ ਨੇ ਗੱਲ ਕਹੀ, "ਤੂੰ ਇੱਥੇ ਆਉਣ ਲਈ ਭਾਰਤ ਸਰਕਾਰ ਤੋਂ ਪੈਸੇ ਨਹੀਂ ਲਏ?" ਇੱਕ ਨੇ ਪੁੱਛਿਆ।
ਸੰਤਾਂ ਨੇ ਆਪਣੇ ਨਾਲ ਖੜ੍ਹੇ ਚੇਲਿਆਂ ਵੱਲ ਇਉਂ ਦੇਖਿਆ ਜਿਵੇਂ ਕਹਿ ਰਿਹਾ ਹੋਵੇ, ਪੁੱਤਰੋ, ਲੱਗਦਾ ਭੇਤ ਖੁੱਲ੍ਹ ਗਿਆ ਸਾਡਾ। ਸੰਦੀਪ ਯਾਰ, ਚਲਾਈਂ ਜ਼ਰਾ ਪਟਾਕਾ। ਓਦਾਂ ਨਹੀਂ ਇਸ ਨੇ ਦੱਸਣਾ ਇੱਥੇ ਆਉਣ ਦਾ ਕਾਰਨ। ਸੰਤਾਂ ਦਾ ਸਭ ਤੋਂ ਛੋਟੀ ਉਮਰ ਦਾ ਚੇਲਾ, ਜੋ ਕੀਰਤਨ ਵੇਲੇ ਘੁਮਾ-ਘੁਮਾ ਕੇ ਖੜ੍ਹੇ ਹੋ ਕੇ ਚਿਮਟਾ ਵਜਾਉਂਦਾ, ਥੱਲੇ ਹੀ ਬਹਿ ਗਿਆ। ਹੱਥ ਜੋੜ ਕੇ ਰੋਂਦਾ ਹੋਇਆ ਕਹਿਣ ਲੱਗਿਆ, ਪਟਾਕਾ ਨਾ ਚਲਾਇਓ। ਭਾਰਤ ਸਰਕਾਰ ਨੇ ਸਾਨੂੰ ਤੁਹਾਨੂੰ ਚੁੱਪ ਕਰਵਾਉਣ ਲਈ ਭੇਜਿਆ। ਸਾਰੇ ਮੁੰਡੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਉਹਨਾਂ ਨੂੰ ਗੱਲ ਦੀ ਕੋਈ ਸਮਝ ਨਾ ਲੱਗੀ। ਸੰਤਾ, ਤੂੰ ਸਿੱਧੇ ਹੀ ਤਰ੍ਹਾਂ ਦੱਸ ਗੱਲ ਕੀ ਐ? ਅਸਲ ਵਿੱਚ ਕਾਕਾ ਠੀਕ ਹੀ ਕਹਿ ਰਿਹਾ। ਭਾਰਤ ਸਰਕਾਰ ਸਾਡੇ ਬਾਹਰ ਵਾਲੇ ਸਿੱਖਾਂ ਤੋਂ ਬੜੀ ਚਿੰਤਤ ਆ ਕਿ ਤੁਸੀਂ ਲੋਕ ਬਹੁਤ ਜਾਗਰੂਕ ਹੋ ਰਹੇ ਹੋ। ਪੜ੍ਹੇ ਲਿਖੇ ਵੀ ਜ਼ਿਆਦਾ ਹੋਣ ਕਾਰਨ ਆਪਣੇ ਨਾਲ ਹੋ ਚੁੱਕੀਆਂ ਜਾਂ ਹੋ ਰਹੀਆਂ ਵਧੀਕੀਆਂ ਬਾਰੇ ਦੁਨੀਆ ਤੇ ਸਿੱਖਾਂ ਨੂੰ ਸੁਚੇਤ ਕਰ ਰਹੇ ਹੋ। ਤੁਸੀਂ ਇੱਕ ਦਿਨ ਆਪਣੇ ਹੱਕ ਲੈਣ ਲਈ ਫਿਰ ਅੱਗੇ ਆ ਜਾਓਗੇ। ਦੂਸਰੇ ਚੇਲੇ ਨੇ ਬਾਕੀ ਦੀ ਗੱਲ ਪੂਰੀ ਕੀਤੀ, ਸਰਕਾਰ ਤੁਹਾਨੂੰ ਹੱਕ ਨਹੀਂ ਦੇਣਾ ਚਾਹੁੰਦੀ। ਸਰਕਾਰ ਦਾ ਵਿਚਾਰ ਆ ਕਿ ਅਸੀਂ ਤੁਹਾਨੂੰ ਆਪਣੇ ਮਗਰ ਲਾ ਲਈਏ, ਇਸ ਢੰਗ ਨਾਲ ਬੰਨ੍ਹੀਏ ਕਿ ਤੁਸੀਂ ਹੋਰ ਕੁਝ ਸੋਚ ਹੀ ਨਾ ਸਕੋ। ਸਰਕਾਰ ਨੂੰ ਤੁਹਾਡੀ ਕਮਜ਼ੋਰੀ ਦਾ ਪਤਾ ਹੈ ਕਿ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਫਿਰ ਵੀ ਤੁਹਾਡੇ 'ਚੋਂ ਬਹੁਤੇ ਪੁੱਛਾ ਦੇਣ ਵਾਲਿਆਂ ਪੰਡਤਾਂ, ਬਾਬਿਆਂ ਤੇ ਜੋਤਸ਼ੀਆਂ ਤੇ ਨਕਲੀ ਸਾਧਾਂ ਸੰਤਾਂ ਦੇ ਮਗਰ ਭੱਜੇ ਫਿਰਦੇ ਹੋ। ਖੁੱਲ੍ਹੇ ਦਿਲ ਨਾਲ ਆਪਣੀ ਹੱਕ ਦੀ ਕਮਾਈ ਉਹਨਾਂ ਉੱਪਰ ਲੁਟਾਉਂਦੇ ਹੋ। ਇਹ ਗੱਲਾਂ ਸੁਣ ਕੇ ਮੁੰਡੇ ਬਹੁਤ ਉਦਾਸ ਹੋ ਗਏ ਤੇ ਜਾਣ ਗਏ ਕਿ ਕੌਮ ਦਾ ਵੱਡਾ ਨੁਕਸ ਬਿਮਾਰੀ ਦਾ ਕਾਰਨ ਬਣ ਗਿਆ। ਪਰ ਫਿਰ ਵੀ ਇੱਕ ਮੁੰਡਾ ਦਲੇਰੀ ਨਾਲ ਬੋਲਿਆ, ਤੁਸੀਂ ਤਿੱਤਰ ਹੋਣ ਦੀ ਗੱਲ ਕਰੋ। ਹੁਣ ਮੁੜ ਕਿਸੇ ਗੁਰਦੁਆਰੇ ਵਿੱਚ ਪੈਰ ਪਾਇਆ ਤਾਂ ਪਟਾਕਾ ਸੱਚਮੁੱਚ ਚੱਲੂਗਾ। ਗੁਰੂ ਜੀ, ਆਪਣੀ ਤਾਂ ਹੁਣ ਚਲੇ ਜਾਣ ਵਿੱਚ ਹੀ ਭਲਾਈ ਆ, ਚੇਲੇ ਨੇ ਕਿਹਾ। ਵੈਸੇ ਸਰਕਾਰ ਤੇ ਲੋਕਾਂ ਨੇ ਆਪਾਂ ਨੂੰ ਮਾਲੋ-ਮਾਲ ਤਾਂ ਕਰ ਹੀ ਦਿੱਤਾ। ਸੰਤਾਂ ਨੂੰ ਕਾਕੇ ਨੇ ਸੁਝਾਅ ਦਿੱਤਾ। ਸੰਤ ਤਾਂ ਧਰਮ ਸਿੰਘ ਨਾਲ ਕਾਰਾਂ ਵਿੱਚ ਬੈਠ ਕੇ ਪਤਾ ਨਹੀਂ ਕਿੱਧਰ ਚਲੇ ਗਏ। ਪਰ ਮੁੰਡੇ ਤੇ ਨਿਹਾਲ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਗੁਰੂ ਘਰ ਦੇ ਅੰਦਰ ਆ ਗਏ, ਜਿੱਥੇ ਇਸ ਸਟੇਜ ਤੋਂ ਸੈਕਟਰੀ ਬੋਲ ਰਿਹਾ ਸੀ ਕਿ ਸੰਤਾਂ ਦੀ ਤਬੀਅਤ ਖਰਾਬ ਹੋਣ ਕਰਕੇ ਦੀਵਾਨ ਨਹੀਂ ਲਗਾ ਸਕਦੇ, ਜਿਹਦੇ ਲਈ ਸੰਗਤ ਕੋਲੋਂ ਮਾਫ਼ੀ ਮੰਗਦੇ ਨੇ। ਮੁੰਡੇ ਤਾਂ ਮੱਥਾ ਟੇਕ ਕੇ ਬਾਹਰ ਚਲੇ ਗਏ, ਪਰ ਨਿਹਾਲ ਸਿੰਘ ਸੰਤਾਂ ਦੇ ਖੁੱਲ੍ਹੇ ਭੇਦ ਬਾਰੇ ਸੋਚਦਾ-ਸੋਚਦਾ ਪੰਥ ਦਾ ਫਿਕਰ ਕਰਦਾ ਹੋਇਆ।
ਸੰਗਤਾਂ ਵਿੱਚ ਜਾ ਬਿਰਾਜਮਾਨ ਹੋਇਆ। ਦੋਸਤੋ, ਸੱਚਮੁੱਚ ਸੋਚਣ ਵਾਲੀ ਗੱਲ ਆ ਕਿ ਅਸੀਂ ਉਹ ਸਿੱਖ ਹਾਂ ਜੋ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਣਾਇਆ ਸੀ। ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। ਪੰਜਾਬੀ ਆਵਾਜ਼ ਕਹਾਣੀਆਂ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।